Sarbjit sangrurvi ਦੀ ਰਚਨਾ। ਕੀ ਹੋਇਆ ਜੇ ਟੁੱਟੇ ਟੁੱਟੇ ਲੁੱਟੇ ਲੁੱਟੇ ਫਿਰਦੇ ਆਂ, ਲੁੱਟੇ ਲੁੱਟੇ ਫਿਰਦੇ ਆਂ। ਵਿਸ਼ਵਾਸ ਪੂਰਾ ਹੈ ਮੈਨੂੰ ਆਪਣੀ ਮਿਹਨਤ ਤੇ, ਹੋਣੇ ਕੰਮ ਸਾਰੇ ਲੋਟ ਕੁੜੇ। ਕਾਗਜ਼ ਦੀ ਥਾਂ ਹੋਣੇ ਕਦੇ ਜੇਬ ਸਾਡੀ ਵਿੱਚ ਨੋਟ ਕੁੜੇ, ਨੋਟ ਕੁੜੇ। ਕਿਸਮਤ ਸਾਡੀ ਨੇ ਨਾ ਪਾਈ ਹਾਵੇ ਹੱਕ ਵਿੱਚ ਸਾਡੇ ਵੋਟ ਕੁੜੇ, ਹੱਕ ਵਿੱਚ ਸਾਡੇ ਵੋਟ ਕੁੜੇ। ਕੀ ਹੋਇਆ ਜੇ ਮੂੰਹ ਫੇਰਨ ਕਈ, ਦੇਖ ਮੈਨੂੰ ਆਉਂਦਿਆਂ ਨੂੰ। ਤੈਂ ਨੇ ਇੱਕ ਦਿਨ ਹੰਝੂ ਬਹਾਣੇ, ਜਦੋਂ ਮਿਲੀ ਪੂਰੀ ਸਪੋਰਟ ਮੈਨੂੰ, ਜਦੋਂ ਮਿਲੀ ਪੂਰੀ ਸਪੋਰਟ ਮੈਨੂੰ। ਸਰਬਜੀਤ।